ਆਪਾਂ ਜ਼ਿਆਦਾ ਨੈਗੇਟਿਵਿਟੀ ਵੀ ਨਹੀਂ ਫੈਲਾਉਣਾ ਚਾਹੁੰਦੇ ਵੀ ਆਪਾਂ ਸਾਰਿਆਂ ਨੂੰ ਮਾੜਾ ਕਹੀਏ। ਬਹੁਤ ਚੰਗੇ ਵੀ ਆ ਵੀਰ ਜਿਹੜੇ ਚੰਗੀਆਂ ਥਾਵਾਂ ਤੇ ਪਹੁੰਚਾ ਰਹੇ ਨੇ। ਇੱਥੇ ਜੱਥੇ ਲੱਗੇ ਹੋਏ ਨੇ ਬੋਟਾਂ ਦੇ ਵਿੱਚ, ਘਰੋਂ ਘਰੀ ਪ੍ਰਸ਼ਾਦਾ ਵੀ ਪਹੁੰਚਾ ਰਹੇ ਨੇ, ਡੰਗਰਾਂ ਦਾ ਚਾਰਾ ਵੀ ਪਹੁੰਚਾ ਰਹੇ ਨੇ। ਆਪਾਂ ਨੂੰ ਸਾਰਿਆਂ ਨੂੰ ਵਿਚਾਰਨਾ ਚਾਹੀਦਾ, ਲੋਕਲ ਬੰਦਿਆਂ ਨੂੰ, ਇੱਥੋਂ ਦੇ ਜਿਹੜੇ ਸਰਪੰਚ ਨੇ ਹਨਾ ਪਿੰਡਾਂ ਦੇ ਆਲੇ ਦੁਆਲੇ, ਜਾਂ ਜਿਹੜੇ ਪਿੰਡ ਡੁੱਬ ਗਏ ਨੇ ਉਹ ਪਿੰਡਾਂ ਦੇ ਸਰਪੰਚ ਇੱਥੇ ਲਿਖ ਕੇ ਲਾਉਣ, ਇੱਥੇ ਆਪਦੇ ਇੱਕ ਲਿਖ ਕੇ ਬੋਰਡ ਲਾ ਦੇਣ ਵੀ ਆ ਫਲਾਨੇ ਪਿੰਡ ਦਾ ਸਾਡੀ ਦਾ ਮਤਲਬ ਆ ਟੈਂਟ ਲੱਗਿਆ ਹੋਇਆ, ਸਾਨੂੰ ਇੱਥੇ ਦੇ ਕੇ ਜਾਓ, ਅਸੀਂ ਆਪਦੇ ਪਿੰਡ ਦਿਆਂ ਨੂੰ ਆਪੇ ਉੱਥੇ ਪਹੁੰਚਦੀ ਕਰਾਂਗੇ ਚੀਜ਼।
ਹਾਂਜੀ, ਉਹਨਾਂ ਨਾਲ ਸੰਪਰਕ ਕਰਕੇ ਜੀ।
ਪਰ ਜੇ ਕੋਈ ਚੰਦ ਲੋਕ ਮਾੜਾ ਕਰ ਰਹੇ ਆ, ਉਹਨਾਂ ਨੂੰ ਸਮਝਾਈਏ ਵੀ। ਫਿਰ ਸ਼ਾਮ ਨੂੰ ਜਿਹੜੇ ਜੱਥੇ ਖੜੇ ਆ ਮੁਫਤਖੋਰ ਮੌਕਾ ਪ੍ਰਸਤ ਲੋਕ, ਉਹ ਫਿਰ ਸਾਰਾ ਕੁਝ ਲੁੱਟ ਲੁੱਟ ਲਈ ਜਾਂਦੇ ਆ। ਤੇ ਅੱਜ ਅਸੀਂ ਗਰਾਊਂਡ ਲੈਵਲ ਤੇ ਆ ਕੇ ਵੀ ਇਹੀ ਦੇਖਿਆ ਵੀ ਸਮਾਨ ਬਹੁਤ ਵੱਡੀ ਗਿਣਤੀ 'ਚ ਆ ਗਿਆ। ਹੁਣ ਅਸਲ ਸਮਾਨ ਚਾਹੀਦਾ ਅੱਜ ਤੋਂ ਵੀਹਾਂ ਦਿਨਾਂ ਬਾਅਦ ਜਦੋਂ ਪਾਣੀ ਸੁੱਕੂਗਾ ਜਾਂ ਮਹੀਨੇ ਬਾਅਦ। ਯੂਪੀ ਤੋਂ, ਰਾਜਸਥਾਨ ਤੋਂ, ਹਰਿਆਣੇ ਤੋਂ, ਹਿਮਾਚਲ ਤੋਂ ਟਰਾਲੀਆਂ ਭਰ ਭਰ ਲੈ ਕੇ ਆਏ ਆ, ਮਾਲਵੇ ਚੋਂ ਆਏ ਆ, ਦੁਆਬੇ ਚੋਂ ਆਏ ਆ। ਇੱਥੇ ਆ ਕੇ ਉਹ ਬਹੁਤ ਖੱਜਲ ਹੋ ਰਹੇ ਆ। firozpur ਇਲਾਕੇ 'ਚ ਤਾਂ ਹਜੇ ਅਸੀਂ ਘੱਟ ਗੇੜਾ ਦਿੱਤਾ, ਅੰਮ੍ਰਿਤਸਰ ਇਲਾਕੇ 'ਚ ਤਾਂ ਬਹੁਤ ਜ਼ਿਆਦਾ ਗਿਣਤੀ 'ਚ ਟਰਾਲੀਆਂ, ਹਜ਼ਾਰਾਂ ਹੀ ਟਰਾਲੀਆਂ ਖੜੀਆਂ। ਜਿਹੜੇ ਘਰ ਢੱਠ ਗਏ ਆ ਉਹਨਾਂ ਨੂੰ ਘਰਾਂ ਨੂੰ ਦੁਬਾਰਾ ਖੜੇ ਹੋਣ ਦੇ ਵਿੱਚ ਮਦਦ ਕਰੀਏ, ਜਾਂ ਜਿਹੜੇ ਚੁੱਲ੍ਹੇ ਚੌਂਕਿਆਂ 'ਚ ਪਾਣੀ ਭਰ ਗਿਆ ਉੱਥੇ ਅੱਗ ਬਲ ਸਕੇ। ਨਹੀਂ ਤਾਂ ਫਿਰ ਆ ਵੇਸਟੇਜ ਤਾਂ ਇੰਨੀ ਜ਼ਿਆਦਾ ਹੋਈ ਜਾਂਦੀ ਆ ਤੇ ਉਹਦਾ ਕੋਈ ਅੰਤ ਹੀ ਨਹੀਂ ਬਾਈ ਜੀ। ਸਾਡੇ ਕੋਲੇ ਕਰੀਬ ਅੱਠ ਸੌ ਮੈਂਬਰ ਨੇ ਜਿਹੜੇ ਮਰੀਜ਼ ਨੇ, ਜਿਹੜੇ ਮੰਜਿਆਂ ਤੇ ਪਏ ਨੇ, ਡਿਸੇਬਲ ਨੇ ਮੈਂਟਲੀ, ਅਸੀਂ ਉਹਨਾਂ ਦੀ ਸੇਵਾ ਕਰਦੇ ਹਾਂ। ਅਸੀਂ ਤਾਂ ਕੁਝ ਵੀ ਕਰਨ ਜੋਗੇ ਨਹੀਂ, ਸਾਡੀ ਤਾਂ ਇੰਨੀ ਔਕਾਤ ਹੀ ਨਹੀਂ ਵੀ ਅਸੀਂ ਕਿਸੇ ਆ ਕੇ ਪ੍ਰਸ਼ਾਦੇ ਦਾ ਲੰਗਰ ਵੀ ਲਾ ਦਈਏ।
ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਹਾਂ ਹਰਜੀਤ ਸਿੰਘ। ਇਸ ਵਕਤ ਅਸੀਂ firozpur ਦੇ ਪਿੰਡ ਹਾਮਚੱਕ 'ਚ ਮੌਜੂਦ ਹਾਂ, ਜਿੱਥੇ ਪੂਰੇ ਦਾ ਪੂਰਾ ਪਿੰਡ ਜਿਹੜਾ ਹੈਗਾ ਪਾਣੀ ਦੇ ਵਿੱਚ ਡੁੱਬਿਆ ਹੋਇਆ ਔਰ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਦੇ ਵਿੱਚ ਪਾਣੀ ਛੇ ਤੋਂ ਸੱਤ ਫੁੱਟ ਤੱਕ ਨਜ਼ਰ ਆ ਰਿਹਾ ਔਰ ਪਿੰਡ ਦੇ ਵਿੱਚੋਂ ਇੱਕ ਲੰਘਦੀ ਜਰਨੈਲੀ ਸੜਕ, ਜਿਹੜੀ ਕਿ ਮਾਝੇ ਤੇ ਮਾਲਵੇ ਨੂੰ ਜੋੜਨ ਵਾਲੀ ਇਕਲੌਤੀ ਸੜਕ ਹੈ, ਉਹਦੇ ਉੱਤੇ ਵੀ ਤਿੰਨ ਤੋਂ ਚਾਰ ਫੁੱਟ ਪਾਣੀ ਭਰਿਆ ਹੋਇਆ। ਔਰ ਇੱਥੇ manukhta di sewa ਸਰਬੱਤ ਦਾ ਭਲਾ ਸੰਸਥਾ ਵਾਲੇ ਬਾਈ ਗੁਰਮੀ- ਗੁਰਪ੍ਰੀਤ ਸਿੰਘ ਮਿੰਟੂ ਜੀ ਪਹੁੰਚੇ ਹੋਏ ਹਨ ਤੇ ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ ਔਰ ਜਾਣਦੇ ਹਾਂ ਕਿ ਉਹਨਾਂ ਦਾ ਹੜ੍ਹ ਪੀੜਤਾਂ ਪ੍ਰਤੀ ਕੀ ਸਹਿਯੋਗ ਹੈਗਾ ਆ ਤੇ ਉਹ ਕਿਸ ਤਰ੍ਹਾਂ ਦੀ ਆਪਣੀ ਸੰਸਥਾ ਵੱਲੋਂ ਇਹਨਾਂ ਲੋਕਾਂ ਦੀ ਮਦਦ ਕਰਨ ਆਏ ਨੇ।
ਨਹੀਂ ਵੀਰ ਜੀ, ਇਹੀ ਅਪੀਲ ਆ।
ਪਹੁੰਚ ਨਹੀਂ ਰਿਹਾ ਜੀ।
ਦੇਖੋ, ਮਾਰ ਧਾੜ ਕਰਨ ਵਾਲੇ ਤਾਂ ਕੋਈ ਚੰਦ ਲੋਕ ਹੁੰਦੇ ਨੇ, ਪਰ ਬਦਨਾਮੀ ਜ਼ਿਆਦਾ ਵੱਡੀ ਹੋ ਜਾਂਦੀ ਤੇ ਸਾਰਿਆਂ ਦੀ ਹੋ ਜਾਂਦੀ। ਆਪਾਂ ਜ਼ਿਆਦਾ ਨੈਗੇਟਿਵਿਟੀ ਵੀ ਨਹੀਂ ਫੈਲਾਉਣਾ ਚਾਹੁੰਦੇ ਵੀ ਆਪਾਂ ਸਾਰਿਆਂ ਨੂੰ ਮਾੜਾ ਕਹੀਏ। ਬਹੁਤ ਚੰਗੇ ਵੀ ਆ ਵੀਰ ਜਿਹੜੇ ਚੰਗੀਆਂ ਥਾਵਾਂ ਤੇ ਪਹੁੰਚਾ ਰਹੇ ਨੇ। ਇੱਥੇ ਜੱਥੇ ਲੱਗੇ ਹੋਏ ਨੇ ਬੋਟਾਂ ਦੇ ਵਿੱਚ, ਘਰੋਂ ਘਰੀ ਪ੍ਰਸ਼ਾਦਾ ਵੀ ਪਹੁੰਚਾ ਰਹੇ ਨੇ, ਡੰਗਰਾਂ ਦਾ ਚਾਰਾ ਵੀ ਪਹੁੰਚਾ ਰਹੇ ਨੇ। ਆਪਾਂ ਉਹਨਾਂ ਨੂੰ ਸਲਾਹੀਏ ਵੀ ਜਿਹੜੇ ਚੰਗਾ ਕਰ ਰਹੇ ਆ, ਪਰ ਜੇ ਕੋਈ ਚੰਦ ਲੋਕ ਮਾੜਾ ਕਰ ਰਹੇ ਆ ਉਹਨਾਂ ਨੂੰ ਸਮਝਾਈਏ ਵੀ।
ਅਸੀਂ ਅੱਸੀ ਨੱਬੇ ਗੱਟੇ ਫੀਡ ਦੇ ਲੈ ਕੇ ਆਏ ਸੀ ਜੀ ਵੱਡੇ ਟਰਾਲੇ 'ਚ, ਕੱਲੀ ਫੀਡ ਤੇ ਪਸ਼ੂਆਂ ਦਾ ਜਿਵੇਂ ਤੂੜੀ ਵਗੈਰਾ ਲੈ ਕੇ ਆਂਦੀ ਸੀਗੀ ਤੇ ਥੋੜਾ ਬਹੁਤ ਰਾਸ਼ਨ ਥੋੜਾ ਲੈਂਦਾ ਸੀਗਾ, ਕੇਲੇ ਵਗੈਰਾ ਫਰੂਟ ਹੀ ਲਿਆਂਦੇ ਸੀ, ਕਿਉਂਕਿ ਸਾਨੂੰ ਕਿਸੇ ਨੇ ਦੱਸਤਾ ਸੀ ਵੀ ਤੁਸੀਂ ਆਹ ਚੀਜ਼ ਲਿਆਓ ਪਸ਼ੂਆਂ ਵਾਸਤੇ, ਤੇ ਤਾਂ ਕਰਕੇ ਅਸੀਂ ਉਹ ਲਿਆਏ ਪਹਿਲਾਂ।
ਪਰ ਜੀ
ਤੇ ਉਹ ਵੀ ਬਸ ਫੀਡ ਦੇ ਵਿੱਚ ਵੀ ਥੋੜਾ ਬਹੁਤ ਕਰਨ ਲੱਗ ਗਏ। ਫਿਰ ਫਿਰ ਉਹ ਸਾਨੂੰ ਬੰਦਾ ਮਿਲਿਆ ਇੱਥੋਂ ਦਾ ਇੱਕ ਬ- ਆਪਣੇ ਸਿਮਰਜੀਤ ਸਿੰਘ ਜੀ ਹੈ, ਆਪਣੇ firozpur ਤੋਂ ਹੀ ਹੈ ਜੀ ਉਹ ਡਾਕਟਰ ਸਾਹਿਬ ਨੇ, ਉਹਨਾਂ ਨੇ ਕੱਲ੍ਹ ਦੇ ਵਿਚਾਰੇ ਸਾਡੇ ਨਾਲ ਹੈ, ਉਹਨਾਂ ਨੇ ਬੜੀ ਮਦਦ ਕੀਤੀ। ਹੁਣ ਵੀ ਮੋਟਰਸਾਈਕਲ ਤੇ ਸਾਡੇ ਨਾਲ ਅੱਗੇ ਅੱਗੇ ਫਿਰਦੇ ਹੈਗੇ ਆ। ਤੇ ਹਾਂਜੀ ਹਾਂਜੀ, ਉਹ ਫਿਰ ਉਹ ਸਾਨੂੰ ਹੁਣ ਉਹੀ ਲੈ ਕੇ ਆਏ ਇੱਥੇ।
ਛੱਡ ਕੇ ਆਉਣੇ ਜਾ ਜਾ ਕੇ ਉੱਥੇ ਜਿੱਥੇ ਲੋੜ ਆ। ਵਾਹ ਜੀ।
ਫਿਰ ਉਹਨਾਂ ਨੇ ਦੱਸਿਆ ਵੀ ਆ ਇੱਥੇ ਇਸ ਤੋਂ ਬਾਅਦ ਅੱਗੇ ਪਾਣੀ ਸਾਨੂੰ ਹੁਣ ਸਾਨੂੰ ਦੱਸਿਆ ਵੀ ਹਾਂ ਇੱਥੇ ਠੀਕ ਹੈ ਸਭ, ਇਹਦਾ ਪਿੱਛੇ ਤਾਂ ਬਹੁਤ ਕੁਝ ਹੋਈ ਜਾ ਰਿਹਾ।
ਹੂੰ ਰਾਹ 'ਚ ਇੱਥੋਂ ਤੋਂ ਲੋਕ ਲਈ ਜਾਂਦੇ ਸਮਾਨ, ਜਿੱਥੇ ਪਾਣੀ ਵੀ ਹੈ ਨਹੀਂ,
ਸੋ ਹਾਂ, ਰਾਹ 'ਚ ਹੀ ਅਸੀਂ ਚਾਲੀ ਗੱਟੇ ਪੰਜਾਹ ਗੱਟੇ ਫੀਡ ਦੇ ਪਹਿਲਾਂ ਵੰਡ ਚੁੱਕੇ ਹਾਂ ਤੇ ਹੁਣ ਹਾਂਜੀ ਤੀਹ ਚਾਲੀ ਗੱਟੇ ਰਹਿ ਗਏ ਹੁਣ ਸਾਡੇ।
ਜਿੱਥੇ ਕੁਝ ਵੀ ਨਹੀਂ ਸੀ ਹੋਇਆ। ਲਓ ਜੀ, ਅੱਧਾ ਸਮਾਨ ਉੱਥੇ ਵੰਡਿਆ ਗਿਆ ਜਿੱਥੇ ਹਾਂ
ਹਾਂਜੀ, ਸਟੋਰ
ਇਹ ਵੀਰ ਜੀ ਰਾਜਸਥਾਨ ਤੋਂ ਆਏ ਨੇ, ਦਿੱਲੀ ਦਿੱਲੀ ਤੋਂ ਆ ਕੇ ਬੈਠੀਆਂ ਨੇ ਸੰਗਤਾਂ ਇੱਥੇ।
ਹਾਂ ਆ ਵੀਰੇ ਹੁਣੀ ਦਿੱਲੀ ਤੋਂ ਆਏ ਨੇ। ਦੇਖੋ ਹੁਣ ਇਹਨਾਂ ਦੇ ਮਨ ਤੇ ਮੰਨ ਲਓ ਕਿੱਦਾਂ ਦਾ ਪ੍ਰਭਾਵ ਪੈ ਰਿਹਾ।
ਦਿੱਲੀ ਤੋਂ ਅਸੀਂ ਫਗਵਾੜੇ ਤੋਂ, ਸੰਗਤਾਂ ਦਿੱਲੀ ਤੋਂ ਆਏ ਨੇ।
ਆਪਾਂ ਨੂੰ ਸਾਰਿਆਂ ਨੂੰ ਵਿਚਾਰਨਾ ਚਾਹੀਦਾ, ਲੋਕਲ ਬੰਦਿਆਂ ਨੂੰ, ਇੱਥੋਂ ਦੇ ਜਿਹੜੇ ਸਰਪੰਚ ਨੇ ਹਨਾ ਪਿੰਡਾਂ ਦੇ ਆਲੇ ਦੁਆਲੇ, ਜਾਂ ਜਿਹੜੇ ਪਿੰਡ ਡੁੱਬ ਗਏ ਨੇ ਉਹ ਪਿੰਡਾਂ ਦੇ ਸਰਪੰਚ ਇੱਥੇ ਲਿਖ ਕੇ ਲਾਉਣ, ਇੱਥੇ ਆਪਦੇ ਇੱਕ ਲਿਖ ਕੇ ਬੋਰਡ ਲਾ ਦੇਣ ਵੀ ਆ ਫਲਾਨੇ ਪਿੰਡ ਦਾ ਸਾਡੀ ਦਾ ਮਤਲਬ ਆ ਟੈਂਟ ਲੱਗਿਆ ਹੋਇਆ, ਸਾਨੂੰ ਇੱਥੇ ਦੇ ਕੇ ਜਾਓ, ਅਸੀਂ ਆਪਦੇ ਪਿੰਡ ਦਿਆਂ ਨੂੰ ਆਪੇ ਉੱਥੇ ਪਹੁੰਚਦੀ ਕਰਾਂਗੇ ਚੀਜ਼, ਤਾਂ ਜੋ ਇਹਨਾਂ ਨੂੰ ਵੀ ਸੌਖਾ ਹੋ ਜਾਵੇ ਤੇ ਚੀਜ਼ ਵੀ ਸਹੀ ਬੰਦੇ ਤੱਕ ਪਹੁੰਚ ਜਾਵੇ।
ਹਾਂਜੀ, ਹਾਂ, ਉਹਨਾਂ ਨਾਲ ਸੰਪਰਕ ਕਰਕੇ ਜੀ। ਹਾਂ, ਹੁਣ ਸਾਨੂੰ ਸਾਨੂੰ ਹੋਰ ਵੀ ਪੁੱਛਦੇ ਆ ਜੀ ਲੋਕ
ਬਾਈ ਜੀ, ਤੁਸੀਂ firozpur ਪਹੁੰਚੇ ਹੋ, ਇੱਥੇ ਤੁਸੀਂ ਇੱਕ ਨਿਰੀਖਣ ਕੀਤਾ ਹੈ, ਹੜ੍ਹ ਪੀੜਤਾਂ ਦੀ ਸਾਰ ਲਈ ਹੈ ਔਰ ਮੌਕਾ ਦੇਖ ਕੇ
ਜਿਹੜੇ ਤਾਂ ਹੁਣ ਲੈ ਆਏ ਆ, ਚਲੋ ਉਹ ਤਾਂ ਠੀਕ ਆ, ਜਿਹੜੇ ਲਿਆਉਣ ਵਾਲੇ ਅੱਗੇ
ਲਿਆਉਣ ਵਾਲੇ, ਉਹਨਾਂ ਨੂੰ
ਤੁਹਾਡੀ ਸੰਸਥਾ ਵੱਲੋਂ ਕੀ ਪਲਾਨ
ਉਹਨਾਂ ਨੂੰ ਬੇਨਤੀ ਆ
ਬੇਨਤੀ ਜ਼ਰੂਰ ਹੈ ਜੀ।
ਤਿਆਰ ਕੀਤਾ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਹੜ੍ਹ ਪੀੜਤਾਂ ਲਈ ਤੁਸੀਂ ਕਿਸ ਤਰ੍ਹਾਂ ਦੀ ਮਦਦ ਕਰੋਗੇ?
ਵੀ ਹੋਰ ਪੰਦਰਾਂ ਦਿਨ ਠਹਿਰ ਕੇ ਜਾਂ ਵੀਹ ਦਿਨ ਠਹਿਰ ਕੇ ਆਓ।
ਅਸੀਂ ਜੀ ਸਾਡਾ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਕਰੀਬ ਅਸੀਂ ਇੱਕ ਹਜ਼ਾਰ ਮੈਂਬਰ ਉੱਥੇ ਰਹਿੰਦੇ ਆ। ਸਾਡੇ ਕੋਲੇ ਕਰੀਬ ਅੱਠ ਸੌ ਮੈਂਬਰ ਨੇ ਜਿਹੜੇ ਮਰੀਜ਼ ਨੇ, ਜਿਹੜੇ ਮੰਜਿਆਂ ਤੇ ਪਏ ਨੇ, ਡਿਸੇਬਲ ਨੇ ਮੈਂਟਲੀ, ਅਸੀਂ ਉਹਨਾਂ ਦੀ ਸੇਵਾ ਕਰਦੇ ਹਾਂ। ਅਸੀਂ ਤਾਂ ਕੁਝ ਵੀ ਕਰਨ ਜੋਗੇ ਨਹੀਂ, ਸਾਡੀ ਤਾਂ ਇੰਨੀ ਔਕਾਤ ਹੀ ਨਹੀਂ ਵੀ ਅਸੀਂ ਕਿਸੇ ਆ ਕੇ ਪ੍ਰਸ਼ਾਦੇ ਦਾ ਲੰਗਰ ਵੀ ਲਾ ਦਈਏ। ਕਰਾਉਣ ਵਾਲਾ ਤਾਂ ਉੱਪਰ ਕਲਗੀਆਂ ਵਾਲਾ ਬੈਠਾ। ਅਸੀਂ ਦੇਖਣ ਆਏ ਹਾਂ ਕਿਉਂਕਿ ਸਾਨੂੰ ਬਹੁਤ ਸਾਰੇ ਭੈਣ ਭਰਾ ਫੋਨ ਕਰ ਰਹੇ ਸੀ ਵੀ ਅਸੀਂ ਤੁਹਾਨੂੰ ਸੇਵਾ ਦੇਣੀ ਹੈ, ਤੁਸੀਂ ਹੜ੍ਹ ਪੀੜਤਾਂ ਦੀ ਮਦਦ ਕਰੋ। ਤੇ ਅਸੀਂ ਉਹਨਾਂ ਨੂੰ ਇਹੀ ਕਹਿੰਦੇ ਸੀ ਵੀ ਹਜੇ ਰੁਕ ਜਾਓ, ਵੀ ਅਸੀਂ ਜਦੋਂ ਇੱਥੇ ਗਾਂਹ ਫੋਨ ਕਰਦੇ ਸੀ, ਗਾਂਹ ਵਾਲੇ ਵੀ ਇਹੀ ਕਹਿੰਦੇ ਸੀ ਵੀ ਰੁਕ ਜਾਓ, ਬਹੁਤ ਸਮਾਨ ਆਇਆ। ਤੇ ਅੱਜ ਅਸੀਂ ਗਰਾਊਂਡ ਲੈਵਲ ਤੇ ਆ ਕੇ ਵੀ ਇਹੀ ਦੇਖਿਆ ਵੀ ਸਮਾਨ ਬਹੁਤ ਵੱਡੀ ਗਿਣਤੀ 'ਚ ਆ ਗਿਆ। ਹੁਣ ਅਸਲ ਸਮਾਨ ਚਾਹੀਦਾ ਅੱਜ ਤੋਂ ਵੀਹਾਂ ਦਿਨਾਂ ਬਾਅਦ ਜਦੋਂ ਪਾਣੀ ਸੁੱਕੂਗਾ ਜਾਂ ਮਹੀਨੇ ਬਾਅਦ, ਉਦੋਂ ਇਹਨਾਂ ਨੂੰ ਜ਼ਰੂਰਤ ਆ ਜੀ। ਉਦੋਂ ਅਸੀਂ ਵੀ ਕੋਸ਼ਿਸ਼ ਕਰਾਂਗੇ ਵੀ ਕੋਈ ਇੱਕ ਜਾਂ ਦੋ ਪਿੰਡ ਅਸੀਂ ਸਾਂਭੀਏ, ਆ ਕੇ ਉੱਥੇ ਉਹਨਾਂ ਦੀ ਫਸਲਬਾੜੀ ਹੈ ਜਿਹੜੀ ਦੁਬਾਰਾ ਬਿਜਵਾਉਣ ਦੇ ਵਿੱਚ ਮਦਦ ਕਰੀਏ, ਜਾਂ ਜਿਹੜੇ ਘਰ ਢੱਠ ਗਏ ਆ ਉਹਨਾਂ ਨੂੰ ਘਰਾਂ ਨੂੰ ਦੁਬਾਰਾ ਖੜੇ ਹੋਣ ਦੇ ਵਿੱਚ ਮਦਦ ਕਰੀਏ, ਜਾਂ ਜਿਹੜੇ ਚੁੱਲ੍ਹੇ ਚੌਂਕਿਆਂ 'ਚ ਪਾਣੀ ਭਰ ਗਿਆ ਉੱਥੇ ਅੱਗ ਬਲ ਸਕੇ ਉਹ ਮਦਦ ਕਰੀਏ। ਸਾਡੀ ਇਹ ਕੋਸ਼ਿਸ਼ ਰਹੂਗੀ। ਅਸੀਂ ਰਮਦਾਸ ਬਾਬਾ ਡੇਰਾ ਬਾਬਾ ਨਾਨਕ ਤੋਂ ਲੈ ਕੇ ਇੱਥੇ ਤੱਕ ਦੀ ਦੋ ਦਿਨਾਂ 'ਚ, ਕੱਲ੍ਹ ਉੱਧਰ ਸੀ, ਅੱਜ ਇੱਧਰ ਵਿਜ਼ਿਟ ਕਰ ਰਹੇ ਹਾਂ। ਅਸੀਂ ਇਹੀ ਦੇਖਣ ਆਏ ਹਾਂ ਵੀ ਕੀ ਕਰ ਸਕਦੇ ਹਾਂ, ਕਿਵੇਂ ਕਰ ਸਕਦੇ ਹਾਂ, ਕੀ ਹੋ ਰਿਹਾ ਤੇ ਕਿਵੇਂ ਹੋ ਰਿਹਾ ਤੇ ਉਹਦੇ ਹੱਲ ਕੀ ਆ। ਉਹਦੇ ਹੱਲ ਇਹ ਨਿਕਲੇ, ਜਿਵੇਂ ਕੁਝ ਵੀਰ ਯੂਪੀ ਤੋਂ, ਰਾਜਸਥਾਨ ਤੋਂ, ਹਰਿਆਣੇ ਤੋਂ, ਹਿਮਾਚਲ ਤੋਂ ਟਰਾਲੀਆਂ ਭਰ ਭਰ ਲੈ ਕੇ ਆਏ ਆ, ਮਾਲਵੇ ਚੋਂ ਆਏ ਆ, ਦੁਆਬੇ ਚੋਂ ਆਏ ਆ, ਇੱਥੇ ਆ ਕੇ ਉਹ ਬਹੁਤ ਖੱਜਲ ਹੋ ਰਹੇ ਆ। firozpur ਇਲਾਕੇ 'ਚ ਤਾਂ ਹਜੇ ਅਸੀਂ ਘੱਟ ਗੇੜਾ ਦਿੱਤਾ, ਅੰਮ੍ਰਿਤਸਰ ਇਲਾਕੇ 'ਚ ਤਾਂ ਬਹੁਤ ਜ਼ਿਆਦਾ ਗਿਣਤੀ 'ਚ ਟਰਾਲੀਆਂ, ਹਜ਼ਾਰਾਂ ਹੀ ਟਰਾਲੀਆਂ ਖੜੀਆਂ।
ਔਰ ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਤਾਂ ਲੱਭਦੇ ਰਹਿੰਦੇ, ਗੇੜੇ ਦੇਈ ਜਾਂਦੇ ਸੜਕਾਂ ਤੇ ਮੁੰਡੇ, ਇੱਧਰ ਨੂੰ ਲੈ ਗਏ ਉੱਧਰ ਨੂੰ, ਜਿੱਥੇ ਉਹਨੂੰ ਪਤਾ ਲੱਗਦਾ। ਜਦੋਂ ਉਹਨਾਂ ਨੂੰ ਸਹੀ ਲੋੜਵੰਦ ਨਹੀਂ ਲੱਭਦਾ, ਸ਼ਾਮ ਨੂੰ ਫਿਰ ਉਹਨਾਂ ਦੀ ਮਜਬੂਰੀ ਹੁੰਦੀ ਆ ਟਰਾਲੀ ਖਾਲੀ ਕਰਨੀ। ਫਿਰ ਸ਼ਾਮ ਨੂੰ ਉਹ ਜਿਹੜੇ ਜੱਥੇ ਖੜੇ ਆ ਮੁਫਤਖੋਰ ਮੌਕਾ ਪ੍ਰਸਤ ਲੋਕ, ਉਹ ਫਿਰ ਸਾਰਾ ਕੁਝ ਲੁੱਟ ਲੁੱਟ ਲਈ ਜਾਂਦੇ ਆ। ਇਹਦਾ ਇੱਕੋ ਹੀ ਹੱਲ ਆ ਵੀ ਜਿਹੜੇ ਪਿੰਡ ਡੁੱਬ ਗਿਆ, ਜਿਵੇਂ ਇੱਥੇ ਹੁਣ ਪੰਦਰਾਂ ਸੋਲਾਂ ਪਿੰਡ ਡੁੱਬ ਗਿਆ, ਗੁਰਧਿਆਨ ਵੀਰੇ ਉਹਨਾਂ ਨੇ ਦੱਸਿਆ ਵੀ ਇਸ ਇਲਾਕੇ ਦੇ ਨੇ ਇਹ, ਤੇ ਹੁਣ ਉਹ ਪੰਦਰਾਂ ਸੋਲਾਂ ਪਿੰਡਾਂ ਦੇ ਇੱਥੇ ਟੈਂਟ ਲੱਗੇ ਹੋਣ, ਏਦਾਂ ਸਰਪੰਚਾਂ ਦੇ ਨੰਬਰ ਲਿਖੇ ਹੋਣ, ਪਿੰਡ ਦੇ ਨਾਮ ਲਿਖੇ ਹੋਣ। ਜਿਹੜੇ ਬੰਦੇ ਨੇ ਇਹਦੀ ਫੀਡ ਲੈ ਕੇ ਆਂਦੀ ਹੈ, ਜਿਹਨੇ ਤੂੜੀ ਲੈ ਕੇ ਆਂਦੀ, ਉਹ ਉਹਨਾਂ ਨਾਲ ਆ ਕੇ ਗੱਲ ਕਰੇ, ਉਹਨਾਂ ਦੇ ਟੈਂਟ 'ਚ ਆ ਕੇ ਸਮਾਨ ਦੱਸ ਪੁੱਛੇ ਵੀ ਕਿੱਥੇ ਲਾਉਣਾ, ਉਹ ਇੱਕ ਥਾਂ ਤੇ ਡੰਪ ਕਰਾਈ ਜਾਣ ਸੁੱਕੇ ਥਾਂ ਤੇ, ਉਦੋਂ ਬਾਅਦ ਉਹ ਆਪੋ ਆਪਣੇ ਪਿੰਡ ਦੇ ਵਿੱਚ ਲੋਕਾਂ ਦੀ ਮਦਦ ਕਰੀ ਜਾਣ। ਇਸ ਤਰ੍ਹਾਂ ਦਾ ਕੋਈ ਸਾਨੂੰ ਰੂਟ ਪਲਾਨ ਲੈਣਾ ਪੈਣਾ, ਨਹੀਂ ਤਾਂ ਫਿਰ ਆ ਵੇਸਟੇਜ ਤਾਂ ਇੰਨੀ ਜ਼ਿਆਦਾ ਹੋਈ ਜਾਂਦੀ ਆ ਤੇ ਉਹਦਾ ਕੋਈ ਅੰਤ ਹੀ ਨਹੀਂ ਬਾਈ ਜੀ। ਬਹੁਤ ਬਹੁਤ ਧੰਨਵਾਦ।
ਤਾਂ ਇਹ ਸਨ manukhta di sewa ਵਾਲੇ ਅਹ, ਬਾਈ ਗੁਰਪ੍ਰੀਤ ਸਿੰਘ ਮਿੰਟੂ ਜੀ, ਜਿਨ੍ਹਾਂ ਵੱਲੋਂ firozpur ਪਹੁੰਚ ਕੇ ਹੜ੍ਹ ਪੀੜਤਾਂ ਦੀ ਸਾਰ ਲਈ ਗਈ ਹੈ ਔਰ ਇੱਥੇ ਉਹਨਾਂ ਵੱਲੋਂ ਇੱਕ ਅਪੀਲ ਕੀਤੀ ਗਈ ਕਿ ਸਮਾਜ ਸੇਵੀ ਸੰਸਥਾਵਾਂ ਨੂੰ ਕਿ ਅਗਰ ਉਹ ਕੋਈ ਵੀ ਮਦਦ ਕਰਨਾ ਚਾਹੁੰਦੇ ਹਨ ਤਾਂ ਪਹਿਲਾਂ ਇੱਥੇ ਪਹੁੰਚ ਕੇ, ਹੜ੍ਹ ਪੀੜਤ ਇਲਾਕੇ ਦੇ ਵਿੱਚ ਪਹੁੰਚ ਕੇ ਬਕਾਇਦਾ ਇੱਕ ਲਿਸਟ ਤਿਆਰ ਕੀਤੀ ਜਾਵੇ ਤਾਂ ਜੋ ਉਹਨਾਂ ਵੱਲੋਂ ਦਿੱਤੀ ਗਈ ਮਦਦ ਸਹੀ ਹੱਥਾਂ ਤੱਕ ਪਹੁੰਚ ਸਕੇ। firozpur ਤੋਂ ਕੈਮਰਾਮੈਨ ਹਰਜੀਤ ਸਿੰਘ, ਧੰਨਵਾਦ।